ਕੀ ਨਾਮ ਹੈ ਤੁਹਾਡਾ ਜੀ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਕਿਹੜਾ ਮਹੱਲਾ ਹੈ?
ਇਹ ਜਾਮਣ ਵਾਲਾ ਚੌਂਕ, ਵਾਰਡ ਨੰਬਰ 8 ਆ ਜੀ।
ਕੀ ਦਿੱਕਤ ਆਈ ਤੁਹਾਨੂੰ?
ਦਿੱਕਤ ਸਾਨੂੰ ਇਹ ਹੈ, ਜਿਹੜਾ ਸਾਡੀ ਆ ਸਪਲਾਈ ਵਾਲਾ ਪਾਈਪ ਹੈ ਨਾ ਜੀ, ਉਹ ਸਾਰਾ ਡੈਮੇਜ ਹੋ ਗਿਆ ਆ।
ਜੀ। ਠੀਕ ਹੈ ਜੀ।
ਥਾਂ ਥਾਂ ਤੋਂ ਕਰੈਕ ਆ, ਉਹ ਸਾਡੇ ਘਰ ਦੀਆਂ ਸਾਰੀਆਂ ਨੀਆਂ 'ਚ ਪਾਣੀ ਜਾ ਵੜਿਆ।
ਹੂੰ ਹੂੰ ਹੂੰ
ਉਹਦੇ ਕਰਕੇ ਸਾਡੀਆਂ ਨੀਆਂ ਸਾਰੀਆਂ ਬਹਿ ਗਈਆਂ। ਠੇਕੇਦਾਰ ਆਏ, ਰਾਜ ਮਿਸਤਰੀ ਆਏ, ਉਹਨਾਂ ਨੇ ਸਾਨੂੰ ਇਹੀ ਸਲਾਹ ਦਿੱਤੀ ਆ ਵੀ ਤੁਹਾਡੇ ਥੱਲੇ ਸਾਰੀ ਨੀਂਹ ਗਲ ਗਈ ਗਾ, ਦਲਦਲ ਹੋ ਗਿਆ, ਅਸੀਂ ਹਜੇ ਕੁਛ ਨਹੀਂ ਹੱਥ ਨਹੀਂ ਪਾ ਸਕਦੇ।
ਠੀਕ ਹੈ ਜੀ।
ਇੱਕ ਕਿਸਮ ਦਾ ਡਿੱਗਣ ਦਾ ਪੂਰਾ ਖਤਰਾ ਆ।
ਨੇ ਕਮੇਟੀ ਘਰ ਗਏ ਹੋ?
ਕਮੇਟੀ ਘਰ ਗਏ ਆ, ਉਹ ਕਹਿੰਦੇ ਵੀ ਜਿੰਨਾ ਚਿਰ ਆਹ ਵੋਟਾਂ ਦਾ ਕੰਮ ਸ਼ੁਰੂ ਕੀਤਾ ਹੈ, ਤੁਸੀਂ ਸਾਡੇ ਕੋਲ ਨਹੀਂ ਆਉਣਾ।
ਇਹ ਕੀ ਵੋਟਾਂ ਦੇ ਵਿੱਚ ਹੋਇਆ ਕਿ ਕਿੰਨੇ ਚਿਰ ਤੋਂ ਪ੍ਰੋਬਲਮ ਆ ਰਹੀ ਹੈ?
ਇਹਨੂੰ ਪ੍ਰੋਬਲਮ ਦੇਖੋ ਜੀ, ਇਹਨੂੰ ਮਹੀਨਾ ਹੋ ਗਿਆ।
ਹੂੰ ਹੂੰ ਹੂੰ
ਮਹੀਨੇ ਦੇ ਵਿੱਚ ਵਿੱਚ ਇੱਕਦਮ ਹੀ ਸਾਰਾ ਕੁਝ ਡਿੱਗ ਗਿਆ ਥੱਲੇ।
ਪਹਿਲਾਂ ਪਤਾ ਨਹੀਂ ਲੱਗਾ?
ਪਹਿਲਾਂ ਕੁਝ ਵੀ ਨਹੀਂ ਪਤਾ। ਪਹਿਲਾਂ ਪਾਣੀ ਆਉਂਦਾ, ਸਭ ਕੁਝ ਆਉਂਦਾ ਪਿਆ। ਇਹ ਨਹੀਂ ਕਿ ਪਾਣੀ ਸਾਡਾ ਬੰਦ ਆ, ਪਾਣੀ ਆ ਰਿਹਾ, ਲੇਕਿਨ ਉਹਦੀ ਲੀਕਿੰਗ ਜਿਹੜੀ ਹੈ ਨਾ, ਉਹ ਬਹੁਤ ਸਪੀਡ ਨਾਲ ਹੋਈ ਹੈ, ਇਸੇ ਕਰਕੇ ਸਾਰਾ ਪਾਣੀ ਸਾਡੀਆਂ ਨੀਆਂ 'ਚ ਗਿਆ।
ਕਿੰਨੇ ਘਰਾਂ ਨੂੰ ਨੁਕਸਾਨ ਹੋਇਆ ਜੀ?
ਚਾਰ ਘਰ ਆ ਜੀ ਇਹ।
ਕੀ ਮੰਗ ਕਰਦੇ ਹੋ?
ਮੰਗ ਸਾਡੇ ਘਰ ਜੋ ਵੀ ਹੈ, ਸਾਨੂੰ ਸੇਫ ਚਾਹੀਦਾ ਬਸ।
ਕਾਰਪੋਰੇਸ਼ਨ ਕੀ ਕਹਿ ਰਿਹਾ ਹੁਣ?
ਆਪਾਂ ਨਹੀਂ ਕੁਝ ਵੀ ਕਹਿ ਰਹੇ, ਨਾ ਉਹ ਕਰਦੇ ਆ।
ਮੌਕਾ ਦੇਖਣ ਆਉਂਦੇ ਆ,
ਮੌਕੇ ਤੇ ਦੇਖੋ, ਅੱਜ ਅਸੀਂ ਸਾਡੀ ਐਮਸੀ ਜਿਹੜੀ ਹੈ ਰੀਟਾ ਮੈਡਮ ਆ, ਉਹ ਕੱਲ ਆਏ, ਮੌਕੇ ਤੇ ਦੇਖ ਕੇ ਗਏ, ਸਾਨੂੰ ਕਹਿ ਕੇ ਗਏ ਕਿ ਇਹ ਸਾਰੀ ਗਲੀ ਪਟਾ ਦਿਓ। ਰਾਤੋਂ ਰਾਤ ਅਸੀਂ ਗਲੀ ਪਟਾਈ ਔਰ ਗਲੀ ਪੱਟਣ ਵਾਲਿਆਂ ਨੇ ਸਾਡੇ ਤੋਂ 5000 ਲੈ ਲਿਆ। ਠੀਕ ਹੈ ਜੀ। ਤਾਂ ਅੱਜ ਆਪਾਂ ਸਵੇਰੇ ਗਏ, ਫੋਨ ਕੀਤਾ ਰੀਟਾ ਮੈਡਮ ਨੂੰ, ਉਹਨਾਂ ਦੇ ਮੇਰੇ ਖਿਆਲ 'ਚ ਕਿਤੇ ਗਏ ਆ, ਕਿਸੇ ਡੈਥ ਹੋ ਗਈ ਜਾਂ ਬਿਮਾਰ ਆ, ਉਹ ਆ ਨਹੀਂ ਸਕੇ ਮੌਕੇ ਤੇ, ਨਹੀਂ ਜਾਣ ਕੇ ਕੋਈ ਵੀ ਆਇਆ ਹੈਗਾ।
ਇਹਦਾ ਹੱਲ ਕੀ ਹੈ ਹੁਣ?
ਇਹਦਾ ਹੱਲ ਤਾਂ ਫਿਰ ਕਮੇਟੀ ਵਾਲਿਆਂ ਨੂੰ ਪਤਾ ਹੋਊਗਾ ਜੀ।
ਸਾਨੂੰ ਕੰਪਨਸੇਟ
ਸਾਨੂੰ ਤਾਂ ਸੇਫ ਚਾਹੀਦੀ ਸਾਰੀ ਜਗ੍ਹਾ ਬਸ।
ਕੰਪਨਸੇਟ ਕਰਨ ਨਾਲੇ ਮਕਾਨਾਂ ਦਾ।
ਅੰਕਲ, ਕੀ ਨਾਮ ਹੈ ਤੁਹਾਡਾ ਜੀ?
ਬਲਰਾਮ।
ਬਲਰਾਮ ਜੀ, ਕੀ ਦਿੱਕਤ ਹੋਈ ਹੈ ਤੁਹਾਡੇ ਮਹੱਲੇ 'ਚ?
ਇਹ ਪਾਣੀ ਦੀ ਲੀਕੇਜ ਦੀ ਵਜ੍ਹਾ ਨਾਲ ਨਾ ਇਹ ਸਾਰੇ ਪਾਣੀ ਜਿਹੜਾ ਆਲੇ ਦੁਆਲੇ ਨੀਆਂ ਦੇ ਵਿੱਚ ਚਲਾ ਗਿਆ।
ਜੀ।
ਥੱਲੇ ਦਲਦਲ ਬਣ ਗਈ। ਉਹਦੇ ਨਾਲ ਬਣਨ ਨਾਲ ਇਹ ਸਾਰੇ ਮਕਾਨਾਂ ਨੂੰ ਤੇੜਾਂ ਆ ਗਈਆਂ। ਕਈ ਜਗ੍ਹਾ ਤੋਂ ਮਕਾਨ ਥੱਲੇ ਨੂੰ ਡਾਊਨ ਹੋ ਗਏ ਆਪਣੇ ਲੈਵਲ ਤੋਂ, ਔਰ ਜਿੰਨਾ ਟਾਈਲਾਂ ਟੂਲਾਂ ਲੱਗੀਆਂ ਹੋਈਆਂ ਸੀ ਸਾਰੀਆਂ ਪੱਟ ਹੋ ਗਈਆਂ। ਮਤਲਬ ਚਾਰ ਘਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਆ ਇਹਨਾਂ ਦਾ।
ਘਰਾਂ ਨੂੰ ਇਹਦੇ ਨਾਲ
ਮਤਲਬ ਖੜੇ ਪੈਰ ਇਹ ਦੋ ਵਾਰੀ ਜਿੱਦਾਂ ਵੀ ਕਿਸੇ ਮਿਸਤਰੀ ਨੂੰ ਸੱਦਦੇ ਆ, ਕੋਈ ਕਹਿੰਦਾ ਗਟਰ ਸਾਫ਼ ਕਰਾ ਲਓ, ਗਟਰ ਸਾਫ਼ ਵੀ ਕਰਾ ਲਏ। ਇਹਦੇ ਬਾਅਦ ਜਦੋਂ ਆ ਗਲੀ ਪੱਟੀ ਆ, ਗਲੀ ਪੱਟਣ ਤੋਂ ਬਾਅਦ ਪਤਾ ਲੱਗਾ ਕਿ ਇਹਨਾਂ ਦੀ ਪਾਈਪ ਸਾਰੀ ਲੀਕ ਕਰਦੀ ਆ। ਉਹਦੀ ਵਜ੍ਹਾ ਨਾਲ ਪਾਣੀ ਸਾਰਾ ਆਲੇ ਦੁਆਲੇ ਘਰਾਂ 'ਚ ਚਲਾ ਗਿਆ। ਸਾਡੀ ਬੈਕ ਸਾਈਡ ਤੇ ਆ ਦੁਰਗਾ ਦਾਸ ਜੀ ਦਾ ਘਰ ਆ, ਪਹਿਲਾਂ ਉਹ ਵੀ ਐਮਸੀ ਰਹੇ ਆ। ਉਹਨਾਂ ਦਾ ਪੋਤਰਾ ਸਵੇਰੇ ਆਇਆ ਸਾਡੇ ਮਹੱਲੇ 'ਚ, ਉਹਨਾਂ ਦੀ ਵੀ ਰਸੋਈ ਬਹਿ ਗਈ, ਉਹ ਬੈਕ ਸਾਈਡ ਤੇ ਆ। ਇੱਧਰ ਬੈਕ ਸਾਈਡ ਤੇ ਇੱਕ ਹੋਰ ਘਰ ਆ, ਪੂਨਮ ਹੈਗੀ ਟੇਲਰ, ਉਹਨਾਂ ਦਾ ਘਰ ਆ, ਉਹ ਵੀ ਬਹਿ ਗਿਆ। ਇਹ ਰਾਮਚੰਦਰ ਉਹਨਾਂ ਦਾ ਘਰ ਆ, ਕੁਲਦੀਪ ਉਹਨਾਂ ਦਾ ਘਰ ਆ, ਇਹ ਸਾਰੇ ਲੇਵਲ ਤੋਂ ਡਾਊਨ ਹੋ ਗਏ ਆ, ਜਗ੍ਹਾ ਜਗ੍ਹਾ ਤੇੜਾਂ ਆ ਗਈਆਂ। ਇਹਨੂੰ ਰਿਪੇਅਰ ਕਰਨ ਤੇ ਵੀ 5, 7, 10 ਲੱਖ ਰੁਪਏ ਲੱਗਣਾ ਸਾਰਿਆਂ ਦਾ।
ਕਮੇਟੀ ਘਰ ਗਏ ਆ, ਉਹਨਾਂ ਦਾ ਕੀ ਕਹਿਣਾ?
ਕਮੇਟੀ ਘਰ ਗਏ ਆ, ਅਸੀਂ ਆਨੇ ਮੌਕਾ ਦੇਖਦੇ ਆ, ਅਸੀਂ ਆਨੇ ਮੌਕਾ ਦੇਖਦੇ, ਪਾਈਪ ਬਦਲਵਾ ਦਿੰਦੇ ਆ।
ਲੱਗਦਾ ਵੋਟਾਂ ਕਰਕੇ ਨਹੀਂ ਆ ਰਹੇ?
ਪਤਾ ਨਹੀਂ ਵੋਟਾਂ ਕਰਕੇ ਨਹੀਂ ਆ ਰਹੇ ਜਾਂ ਡੋਜ਼ ਕਰੀ ਜਾਂਦੇ ਸਾਨੂੰ। ਅਸੀਂ ਕੱਲ ਵੀ ਗਏ ਆ, ਅੱਜ ਵੀ ਗਏ ਆ। ਕੱਲ ਤਾਂ ਕੋਈ ਮਿਲਿਆ ਨਹੀਂ, ਅੱਜ ਈਓ ਸਾਹਿਬ ਨੂੰ ਵੀ ਮਿਲ ਕੇ ਆਏ ਆ, ਉਹਨੇ ਕਿਹਾ ਹੁਣ ਮੁੰਡਾ ਮੌਕਾ ਦੇਖਦਾ, ਪਾਈਪ ਬਦਲਵਾ ਦਿੰਦੇ ਆ।
ਜੇ ਤੁਹਾਡਾ ਹੱਲ ਨਹੀਂ ਹੁੰਦਾ ਤਾਂ ਵੋਟਾਂ ਪਾਉਂਗੇ?
ਅਸੀਂ ਬਿਲਕੁਲ ਨਹੀਂ ਪਾਣੀਆਂ ਜੇ ਸਾਡਾ ਮਸਲਾ ਨਹੀਂ ਹੱਲ ਕਰਦੇ।
ਸਫਾਈ ਵਾਲਾ ਬੰਦਾ ਨਹੀਂ
ਨਾ ਕੋਈ ਸਫਾਈ ਵਾਲਾ ਬੰਦਾ ਆਉਂਦਾ, ਨਾ ਕੋਈ ਨਾਲੀਆਂ ਸਾਫ਼ ਕਰਨ ਵਾਲੇ ਆਉਂਦੇ ਆ। ਹੈਂ, ਪੂਰਾ ਗੰਦ ਪਿਆ, ਬੁਰਾ ਹਾਲ। ਮਹੱਲਾ ਸਾਡਾ ਤੰਗ ਆ, ਗਲੀਆਂ ਤੰਗ ਆ। ਥੋੜ੍ਹਾ ਬਹੁਤ ਮਤਲਬ ਸਹੂਲਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ।
ਸਤਨਾਮ ਸਿੰਘ ਜੀ।
ਸਤਨਾਮ ਜੀ, ਕਮੇਟੀ 'ਚ ਕੀ ਅਹੁਦਾ ਤੁਹਾਡਾ?
ਕਲਰਕ ਜੀ।
ਤੁਸੀਂ ਦੇਖਣ ਆਏ ਹੋ, ਕੀ ਦਿੱਕਤ ਆਈ ਇੱਥੇ?
ਇੱਥੇ ਆ ਜਿਹੜਾ ਇਨੀ ਅੰਦਰ ਪਹਿਲੋਂ ਗਲੀ ਸੀ ਇੱਥੇ, ਇਨੀ ਗਲੀ ਵਿੱਚ ਛੱਤ ਲਈ ਓ ਜੀ। ਪਾਈਪਲਾਈਨ ਇਹਨਾਂ ਦੇ ਅੰਦਰ ਪਹਿਲੋਂ ਗਲੀ ਦੇ ਵਿੱਚ ਪਈ ਓ ਸੀ।
ਅੱਛਾ ਜੀ।
ਇਨੀ ਉਹ ਥੈਂ ਲੈ ਕੇ ਇਨੀ ਗਲੀ ਵਿੱਚ ਥੋੜ੍ਹੀ ਛੱਤ ਲਈ ਓ।
ਠੀਕ ਹੈ ਜੀ।
ਹਾਂਜੀ।
ਹੁਣ ਕੀ ਹੱਲ ਹੈ ਇਹਦਾ?
ਹੱਲ ਹੁਣ ਉੱਥੋਂ ਅਸੀਂ ਲਾਈਨ ਵੱਢ ਦੇਣੀ ਜਿਹੜੀ ਇੱਥੋਂ ਇਹਨਾਂ ਦੇ ਘਰ ਦੇ ਉਰਲੇ ਸਾਈਡ ਤੋਂ ਲਾਈਨ ਵੱਢ ਦੇਣੀ ਅਸੀਂ।
ਤੇ ਜਿਹੜਾ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਕੀ ਹੈ ਜੀ?
ਦੇਖੋ ਜੀ, ਜਿਹੜਾ ਸਾਡੇ ਕੋਲ ਅਸੀਂ ਦੇਖ ਲਿਆ, ਉਹ ਅਸੀਂ ਰਿਪੇਅਰ ਕਰਾ ਦੇਣੀ ਆਹ ਵਾਟਰ ਸਪਲਾਈ ਦੀ।
ਠੀਕ ਹੈ। ਇਹ ਕਹਿੰਦੇ ਕਮੇਟੀ 'ਚ ਗਏ ਸੀ, ਉਹ ਕਹਿੰਦੇ ਜਿੰਨੀ ਦੇਰ ਵੋਟਾਂ ਚੱਲਦੀਆਂ ਕੋਈ ਕੰਪਲੇਂਟ
ਕੋਈ ਗੱਲ ਕੋਈ ਇੱਦਾਂ ਦੀ ਨਹੀਂ ਜੀ। ਨਹੀਂ ਜੀ।
ਠੀਕ ਹੈ।
ਹਾਂਜੀ।